ਹਾਂਜੀ, ਤੁਸੀਂ ਵੇਖੋ ਜੀ Jhondeer ਦਾ ਜਿਹੜਾ ਹੈਗਾ ਸਪਰੇਅਰ ਕਿਵੇਂ ਇਹ ਕੰਮ ਕਰਦਾ, ਕਿਵੇਂ ਇਹ ਇਕੱਠਾ ਹੁੰਦਾ। ਤੇ ਇਹਦੇ ਵਿੱਚ ਜਿਹੜੇ ਪੰਪ ਲੱਗੇ ਆ ਉਹ ਟਰੈਕਟਰ ਨੂੰ ਹੁਲਾਰਾ ਨਹੀਂ ਮਾਰਨ ਦਿੰਦੇ, ਉੱਚਾ ਨੀਵਾਂ ਨਹੀਂ ਕਰਦੇ, ਇਹ ਬਰੋਬਰ ਹੀ ਚੱਲਦਾ ਕਿਉਂਕਿ ਸੈਂਸਰ ਬਹੁਤ ਲੱਗੇ ਆ। ਤੇ ਤੁਸੀਂ ਵੇਖੋ ਕਿਸ ਹਿਸਾਬ ਨਾਲ ਕੰਮ ਕਰਦਾ।
ਟਰੈਕਟਰ ਦੀ ਲੰਬਾਈ ਵੇਖੋ ਤੁਸੀਂ ਕਿੰਨੀ ਆ।
ਕਿੱਡੀ ਹਾਈ ਟੈਕ ਟੈਕਨੋਲੋਜੀ ਆ Jhondeer ਦੀ। ਖੈਰ Jhondeer technology ਮਾਮਲੇ ਦੇ ਸਭ ਤੋਂ ਅੱਗੇ ਆ। ਸੈਂਸਰ ਸੁੰਸਰ ਸਭ ਇਹਨੇ ਦਿੱਤੇ ਆ ਆਪਦੇ। ਵੇਖੋ, ਬਣ ਗਿਆ ਕਿ ਨਹੀਂ ਰੌਕਟ ਨਾਲ ਦੀ ਨਾਲ। ਜਿਹੜੀਆਂ ਨੋਜ਼ਲਾਂ ਸਾਰਿਆਂ ਤੇ Jhondeer ਦੀ ਮੋਹਰ ਲੱਗੀ ਆ ਜੀ, ਆ ਵੇਖੋ ਤੁਸੀਂ, ਐਂ ਬਣ ਗਿਆ ਜੀ ਇਹ। ਬੰਦਾ ਖੜਾ ਖੜਾਇਆ ਵਿੱਚ ਦੀ ਥੱਲੋਂ ਦੀ ਨਿਕਲ ਸਕਦਾ ਇਹਦੇ। ਨਾ ਇਹ ਫਸਲ ਟੁੱਟਦੀ ਆ, ਕਿਉਂਕਿ ਜਦੋਂ ਇਹ ਚੱਲਦਾ ਵੱਡੀ ਫਸਲ ਦੇ ਵਿੱਚ ਉਦੋਂ ਨਾ ਕਣਕ ਟੁੱਟਦੀ ਆ ਨਾ ਕੁਛ ਹੋਰ, ਉੱਤੋਂ ਹੀ ਨਿਕਲ ਜਾਂਦਾ। ਟਾਇਰ ਤੁਸੀਂ ਵੇਖ ਲਓ ਇਹਦੇ ਕਿੱਡੇ ਆ। ਠੀਕ ਆ ਜੀ, ਟੈਕਨੋਲੋਜੀ ਵਾਟਰਪ੍ਰੂਫ ਸਾਰਾ ਕੁਛ ਹੀ ਆ, ਸਾਰਾ ਕੁਛ ਇਹਦਾ ਹਾਈਡ੍ਰੋਲਿਕ ਆ। ਪੌੜੀ ਵੀ ਹਾਈਡ੍ਰੋਲਿਕ, ਪੌੜੀ ਵੀ ਇਹਨਾਂ ਨੇ ਆਪੇ ਚੱਕੀ ਆ। ਤੇ ਇਹਦੀ ਜੇ ਤੁਸੀਂ ਸਪੀਡ ਵੇਖੋਗੇ ਜਦੋਂ ਸਪਰੇਅ ਕਰਦਾ, ਤੁਸੀਂ ਕਹਿਣਾ ਵੀ ਇਹ ਸਪਰੇਅ ਕੀ ਕਰਦੇ, ਤਾਂ ਭਜਾਈ ਫਿਰਦੇ ਆ। ਭੂੰਡ ਹੀ ਆ ਇੱਕ ਹਿਸਾਬ ਦਾ, ਭੂੰਡਾਂ ਦਾ ਵੀ ਸਰਦਾਰ ਆ ਇਹ। ਆਪਣੇ ਤਾਂ ਜਿਹੜੇ ਭੂੰਡੀਆਂ ਫਿਰਦੀਆਂ ਇਹਦੇ ਸਾਹਮਣੇ ਤਾਂ ਭੂੰਡੀਆਂ ਹੀ ਆ ਜਿਹੜੀਆਂ।